ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਵੀ ਜਿਹੜੀ ਗੈਂਗਸਟਰਵਾਦ ਦੀ ਦੇਣ ਹੈ, ਇਹ ਕਿਹਦੀ ਹੈ? ਅਕਾਲੀ, ਅਕਲੋਂ ਖਾਲੀ ਤੇ ਕਾਂਗਰਸੀ, ਜਿਹਨੂੰ ਖੂਨੀ ਪੰਜੇ ਵਾਲੇ ਕਿਹਾ ਜਾਂਦਾ। ਵੈਸੇ ਬਹੁਤ ਸਾਰੇ ਲੀਡਰ ਕਾਂਗਰਸ ਦੇ ਵਿੱਚ ਬਹੁਤ ਵਧੀਆ ਨੇ, ਕਿਸੇ ਆਮ ਲੀਡਰ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ, ਪਾਰਟੀ ਤੇ ਇਹ ਦੋਸ਼ ਨੇ, ਔਰ ਭਾਵੇਂ ਅਕਾਲੀ ਹੋਣ ਭਾਵੇਂ ਕਾਂਗਰਸੀ ਹੋਣ, ਕਿ ਗੈਂਗਸਟਰਵਾਦ ਜਿਹੜਾ ਉਹ ਸ਼ੁਰੂਆਤ ਔਰ ਪੈਦਾ ਇਹ ਦੋ ਪਾਰਟੀਆਂ ਦੇ ਕੀਤੇ ਨੇ। ਅੱਜ ਮਜੀਠਾ ਹਲਕੇ ਦੇ ਵਿੱਚ ਪਿੰਡ ਪੈਂਦਾ ਹੈ ਚੰਨਣ, ਉੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਗਰਾਜ ਸਿੰਘ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਬੰਬੀਹਾ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ। ਚਲੋ ਇਹ ਆਪਸ ਵਿੱਚ ਲੜਦੇ ਨੇ, ਭਿੜਦੇ ਨੇ, ਮਰਦੇ ਨੇ, ਆਪਣੀ ਜ਼ਿੰਦਗੀ ਬਰਬਾਦ ਕਰਦੇ ਨੇ। ਜਿਹੜੇ ਗੈਂਗਸਟਰਵਾਦ ਦੇ ਵਿੱਚ ਪੈ ਗਏ, ਆਪਣੀ ਜ਼ਿੰਦਗੀ ਬਰਬਾਦ ਤੇ ਮਾਂ ਪਿਓ ਦੀ ਜ਼ਿੰਦਗੀ ਬਰਬਾਦ, ਇਹਦੇ ਵਿੱਚ ਪੁੱਛਣ ਦੱਸਣ ਵਾਲੀ ਕੋਈ ਗੱਲ ਹੀ ਹੈ ਨਹੀਂ। ਪਰ ਇਹ ਦੇਣ ਕਿਹਦੀ ਆ? ਅਕਾਲੀਆਂ ਤੇ ਕਾਂਗਰਸੀਆਂ ਦੀ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਜੇ ਕੋਈ ਡੰਡੇ ਵਾਲਾ ਗ੍ਰਹਿ ਮੰਤਰੀ ਹੋਵੇ ਜਿਹਦੇ ਅੰਡਰ ਪੁਲਿਸ ਪ੍ਰਸ਼ਾਸਨ ਆਉਂਦਾ, ਤਾਂ ਤੱਕਲੇ ਵਾਂਗੂ ਇਹਨਾਂ ਨੂੰ ਸਿੱਧੇ ਕਰਨ ਦੀ ਲੋੜ ਹੈ। ਅਸਲ ਵਿੱਚ ਇਹ ਜਿਹੜੀ ਗੁੰਡਾਗਰਦੀ ਹੈ ਨਾ, ਜ਼ਿਆਦਾ ਤੌਰ ਤੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਸੱਚ ਤੇ ਕੱਚ ਚੁੱਭਦਾ ਬਹੁਤ ਹੁੰਦਾ ਹੈ, ਤੇ ਸਹਿਣ ਸ਼ਕਤੀ ਜਿਹੜੀ ਹੈ ਉਹ ਥੋੜ੍ਹੀ ਬਹੁਤੀ ਰੱਖਿਆ ਕਰੋ। ਇਹ ਖਾਸ ਕਰਕੇ ਦੁਆਬੇ ਤੇ ਮਾਝੇ ਵਿੱਚ ਹੈ। ਤੇ ਇੱਥੇ ਕਿਉਂ ਹੈ? ਕਿਉਂਕਿ ਇਹ ਦੇਣ ਕੁਛ ਭਿੰਡਰਾਂ ਵਾਲੇ ਦੀ ਵੀ ਹੈ, ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਸੀ, ਸਾਨੂੰ ਵੱਖਰਾ ਪੰਜਾਬ ਚਾਹੀਦਾ ਹੈ, ਅਸੀਂ ਅਣਖਾਂ ਦੀ ਖਾਤਰ ਮਰਦੇ ਹਾਂ, ਅਣਖਾਂ ਦੀ ਖਾਤਰ ਜੀਂਦੇ ਹਾਂ। ਇਹ ਜਿਹੜੇ ਨਾਅਰੇ ਲਾਏ ਹੋਏ ਸੀ ਨਾ, ਇੱਥੋਂ ਸ਼ੁਰੂ ਹੁੰਦੇ ਆ। ਹੁਣ ਖਮਿਆਜਾ ਪੂਰੇ ਪੰਜਾਬ ਨੂੰ ਭੁਗਤਣਾ ਪੈ ਰਿਹਾ। ਇਹ ਹਵਾ ਚੱਲਦੀ ਚੱਲਦੀ ਮਾਲਵੇ ਵਿੱਚ ਆਈ ਤੇ ਤੁਹਾਨੂੰ ਪਤਾ ਚੰਗੀ ਤਰ੍ਹਾਂ ਸਿੱਧੂ ਮੂਸੇਵਾਲੇ ਇੱਕ ਬਹੁਤ ਨਾਮੀ ਸਿੰਗਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਉਹਨਾਂ ਨੂੰ ਵੀ ਇਨਸਾਫ ਮਿਲਿਆ ਨਹੀਂ। ਇਨਸਾਫ ਕਿਸੇ ਨੂੰ ਵੀ ਨਹੀਂ ਮਿਲਣਾ। ਜਿਹਦਾ ਪੁੱਤ ਚਲਾ ਗਿਆ ਘਰੋਂ ਔਰ ਕਮਾਊ ਪੁੱਤ ਉਹਦਾ ਨਾ ਹੋਵੇ, ਤੇ ਉਹਨਾਂ ਨੂੰ ਇਨਸਾਫ ਕੌਣ ਦੇ ਸਕਦਾ? ਪਰ ਮੈਂ ਜਿਹੜੀ ਗੱਲ ਕਰ ਰਿਹਾ ਆ, ਜਿਹੜੇ ਹੁਣ ਆਪਸ ਵਿੱਚ ਬਿਆਨਬਾਜ਼ੀ ਕਰਦੇ ਨੇ ਨਾ, ਮਜੀਠੀਏ ਤੇ ਧੱਕਾ ਹੋਇਆ, ਖਹਿਰੇ ਵਰਗੇ, ਪ੍ਰਤਾਪ ਬਾਜਵੇ ਵਰਗੇ, ਕੁੰਵਰ ਵਿਜੇ ਪ੍ਰਤਾਪ ਵਰਗੇ ਤੇ ਹੋਰ ਬਹੁਤ ਨੇ, ਤੇ ਇਧਰੋਂ ਸੁਖਬੀਰ ਵਰਗੇ ਆ, ਹੋਰ ਬਥੇਰੇ ਆ। ਇਹ ਦੋਨੇ ਨੇ ਚਿੱਟੇ ਬਗਲੇ ਨੀਲੇ ਮੋਰ, ਅਕਾਲੀ ਤੇ ਕਾਂਗਰਸੀ।
ਇਹ ਗੈਂਗਸਟਰਵਾਦ ਇਹਨਾਂ ਨੇ ਪੈਦਾ ਕੀਤਾ ਹੈ, ਖਮਿਆਜਾ ਪੂਰੇ ਪੰਜਾਬ ਨੂੰ ਭੁਗਤਣਾ ਪੈ ਰਿਹਾ। ਇਹ ਗੱਲ ਚੇਤੇ ਰੱਖਿਓ, ਜਦੋਂ ਵੀ ਨਾਮ ਬੋਲੋ ਨਾ ਪੰਜਾਬ ਦੇ ਵਿੱਚੋਂ ਵੀ ਸਭ ਤੋਂ ਵੱਧ ਗੈਂਗਸਟਰ ਕਿੱਥੇ ਨੇ, ਮਾਝੇ ਤੇ ਦਬਾਵੇ ਵਿੱਚ ਨੇ। ਇਹ ਗੱਲਾਂ ਕੌੜੀਆਂ ਨੇ। ਅਸੀਂ ਆਪਣੇ ਬੱਚਿਆਂ ਨੂੰ ਚੰਬਲਾਇਆ ਵੀ ਹੈ, ਖੁੱਲ੍ਹੇ ਪੈਸੇ ਦਿੱਤੇ, ਵੱਡੇ ਘਰਾਂ ਦੀਆਂ ਔਲਾਦਾਂ ਵਿਗੜੀਆਂ ਤੇ ਵੱਡੇ ਘਰਾਂ ਦੀਆਂ ਵਿਗੜੀਆਂ ਔਲਾਦਾਂ ਨੇ ਤੇ ਆਮ ਘਰਾਂ ਦੇ ਬੱਚਿਆਂ ਨੂੰ ਵੀ ਲਪੇਟ ਵਿੱਚ ਲੈ ਲਿਆ। ਹੁਣ ਜਗਰਾਜ ਸਿੰਘ ਜਿਹੜਾ ਮੁੰਡਾ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹਦਾ ਬਾਬਾ ਵੀ ਸਾਹਮਣੇ ਆਇਆ, ਉਹਦਾ ਚਾਚਾ ਵੀ ਸਾਹਮਣੇ ਆਇਆ, ਸਿੱਖ ਨੇ, ਸਰਦਾਰ ਨੇ, ਘਰੇ ਸੱਥਰ ਵਿਛਿਆ ਹੋਇਆ ਤੇ ਉਹ ਮੁੰਡਾ ਚੀਕਾਂ ਮਾਰਦਾ ਸੀ, ਹਾਏ ਬਾਬਾ ਬਚਾ ਲਓ, ਗੁਰਦੁਆਰੇ ਦੇ ਸਾਹਮਣੇ ਕਤਲ ਕੀਤਾ ਗਿਆ। ਔਰ ਗੋਲੀਆਂ ਮਾਰਨ ਵਾਲੇ ਜਿਹੜੇ ਕੈਮਰੇ ਦੇ ਵਿੱਚ ਕੈਪਚਰ ਹੋਏ ਨੇ, ਉਹਨਾਂ ਦੇ ਦਸਤਾਰਾਂ ਗੋਲ ਨੇ, ਗੋਲ ਪਰਨੇ ਨੇ। ਕੀ ਕਿਹਾ ਜਾਊ ਵੀ ਆਹ ਸਿੱਖ ਕੌਮ ਦੇ ਵਿੱਚ ਗੈਂਗਸਟਰ ਪੈਦਾ ਹੋ ਗਏ। ਤੇ ਨਾਮ ਕੀ ਦਿੱਤਾ ਜਾਂਦਾ? ਇਹ ਯੋਧੇ ਨੇ ਜੀ, ਅਣਖ ਦੇ ਨਾਲ, ਸ਼ਰਮ ਦੇ ਨਾਲ, ਜ਼ਮੀਰ ਦੇ ਨਾਲ ਜਿਉਣ ਵਾਲੇ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਨਿਹੱਥੇ ਬੰਦੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਬੰਬੀਹਾ ਗਰੁੱਪ ਨੇ ਜ਼ਿੰਮੇਵਾਰੀ ਲੈ ਲਈ ਕਿ ਅਸੀਂ ਉਹ ਮੁੰਡਾ ਮਾਰਿਆ। ਤੇ ਹੁਣ ਜਿਹੜੇ ਘਰ ਵਿੱਚ ਸੱਥਰ ਵਿਛਿਆ ਹੋਇਆ ਕਿ ਉਹਨਾਂ ਨੂੰ ਆਪਣੇ ਪੁੱਤ ਬਾਰੇ ਪਤਾ ਨਹੀਂ ਸੀ? ਸਾਡਾ ਮੁੰਡਾ ਤਾਂ ਜੀ ਮੇਲੇ ਤੇ ਗਿਆ ਸੀ, ਬੁਲਟ ਤੇ ਆ ਰਿਹਾ ਸੀ, ਹੱਥ ਮਿਲਾਉਣ ਲੱਗੇ ਗੋਲੀਆਂ ਮਾਰਤੀਆਂ। ਤੇ ਅਗਲੇ ਕਹਿੰਦੇ ਜਿਹਨੇ ਸਿੱਧੂ ਮੂਸੇ ਵਾਲੇ ਤੇ ਗੋਲੀਆਂ ਚਲਾਈਆਂ ਸੀ ਸ਼ੂਟਰ, ਇਹ ਜਗਰਾਜ ਸਿੰਘ ਉਹਦਾ ਭਰਾ ਹੈ। ਜਾਣੀ ਕਿ ਇਹ ਜਿਹੜੀ ਅੱਗ ਲੱਗੀ ਹੈ ਨਾ, ਤੇ ਇਹਨੂੰ ਬੁਝਾਉਣਾ ਸੌਖਾ ਨਹੀਂ। ਤੇ ਮੇਰੀਆਂ ਗੱਲਾਂ ਡਾਂਗ ਵਾਂਗੂ ਵੱਜਦੀਆਂ ਨੇ, ਚੁਭਣੀਆਂ ਬਹੁਤ ਨੇ ਔਰ ਚਲੂਣੇ ਲੜਨ ਲਾ ਦਿੰਦੀਆਂ ਨੇ। ਇਦਾਂ ਨਹੀਂ ਲੱਗਦਾ ਵੀ ਕੇ ਪੀ ਐਸ ਗਿੱਲ ਦੀ ਦੁਬਾਰਾ ਲੋੜ ਹੈ। ਹਾਂ, ਇਹ ਵੀਡੀਓ ਸੁਣ ਕੇ ਮੈਨੂੰ ਕਹਿਣਾ ਬਹੁਤ ਹੈ, ਇਹ ਬੁੱਚੜ ਹੈ, ਇਹ ਫਲਾਣਾ ਹੈ, ਕਹੀ ਜਾਓ, ਪਰ ਗੰਦਗੀ ਸਾਫ਼ ਕਰਨ ਵਾਸਤੇ ਕੋਈ ਡੰਡੇ ਵਾਲਾ ਗ੍ਰਹਿ ਮੰਤਰੀ ਚਾਹੀਦਾ ਜਿਹੜਾ ਤਕਲੇ ਵਾਂਗੂ ਸਿੱਧੇ ਕਰ ਦੇ ਨਾ ਲੋਕਾਂ ਨੂੰ, ਫਿਰ ਗੱਲ ਬਣਨੀ। ਤੇ ਇਹ ਮਾਰਨ ਵਾਲੇ ਕੌਣ ਨੇ ਤੇ ਮਰਨ ਵਾਲਾ ਕੌਣ ਹੈ? ਅਸੀਂ ਸਿੱਖ ਹੁੰਨੇ ਆ, ਫਟਾਫਟ ਕਹਿਤਾ। ਕਰਤੂਤ ਕੀ ਹੈ? ਨਿਹੱਥਿਆਂ ਤੇ ਗੋਲੀਆਂ ਮਾਰ ਕੇ ਮਾਰ ਦੇਣਾ, ਇਹ ਗੈਂਗਸਟਰ ਨੇ ਜੀ। ਤੇ ਪੂਰੇ ਪੰਜਾਬ ਨੂੰ ਇਹ ਗਰਕ ਕਰਕੇ ਛੱਡਣਗੇ। ਜਦੋਂ ਪੁਲਿਸ ਫੜੂਗੀ, ਡਾਂਗ ਫੇਰੂਗੀ, ਫਿਰ ਸਾਡੇ ਜਿਹੜੇ ਕੌਮ ਦੇ ਘੜਾਮ ਚੌਧਰੀ ਨੇ, ਸਾਡੇ ਮੁੰਡਿਆਂ ਨੂੰ ਗੈਂਗਸਟਰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ ਹੈ, ਇਹ ਸਿੱਖਾਂ ਨਾਲ ਧੱਕੇਸ਼ਾਹੀ ਹੋ ਰਹੀ, ਫਿਰ ਇਦਾਂ ਕਹਿਣਗੇ। ਕਿਉਂ ਨਹੀਂ ਕੰਟਰੋਲ ਕਰਦੇ? ਹਰੇਕ ਪਰਿਵਾਰ ਨੂੰ ਆਪਣੇ ਬੱਚੇ ਦਾ ਪਤਾ ਹੈ ਜੀ ਸਾਡਾ ਬੱਚਾ ਕੀ ਕਰ ਰਿਹਾ।
ਪਰ ਅਸੀਂ ਬੇਸ਼ਰਮ ਹੋਏ ਹਾਂ, ਆਪਣੇ ਬੱਚੇ ਨੂੰ ਮਾੜਾ ਕਹਿਣਾ ਨਹੀਂ, ਜਾਂ ਫਿਰ ਲਾਲਚ ਹੈ, ਲੁੱਟ ਖਸੁੱਟ ਦਾ ਮਾਲ ਬੱਚਾ ਘਰੇ ਲਾ ਲਿਆ ਰਿਹਾ, ਇਹੀ ਹੈ, ਫਿਰ ਹੋਰ ਤਾਂ ਕੁਛ ਹੱਲ ਨਹੀਂ। ਪਰ ਇਹ ਜੜ ਕਿਹਦੀ ਹੈ? ਇਹ ਜੜ ਕਿਹਨੇ ਲਾਈ ਹੈ? ਅਕਾਲੀਆਂ ਤੇ ਕਾਂਗਰਸੀਆਂ ਨੇ ਲਾਈ ਹੈ। ਜਿਹੜਾ ਗੈਂਗਸਟਰਵਾਦ ਅੱਜ ਪੰਜਾਬ ਦੇ ਵਿੱਚ ਇੰਨਾ ਵੱਧ ਫੁੱਲ ਗਿਆ, ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਕਿਸੇ ਵਪਾਰੀ ਨੂੰ ਮਾਰ ਦਿੱਤਾ ਜਾਂਦਾ ਹੈ, ਫਿਰੌਤੀ ਮੰਗੀ ਜਾਂਦੀ ਹੈ। ਕੈਨੇਡਾ ਤੱਕ ਵੀ ਇਹ ਗੈਂਗਸਟਰਵਾਦ ਪਹੁੰਚ ਗਿਆ, ਉੱਥੇ ਵੀ ਬਹੁਤ ਵੱਡੇ ਕਾਰੋਬਾਰੀਆਂ ਦੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਤੇ ਮੈਂ ਜਿਹੜੀ ਬਾਰ-ਬਾਰ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਇਹ ਦੇਣ ਅਕਾਲੀ ਤੇ ਕਾਂਗਰਸੀ ਪਾਰਟੀ ਦੀ ਹੈ, ਜਿਹੜੀ ਕਿ ਕਾਂਗਰਸ ਪਾਰਟੀ ਦੀ। ਤੇ ਜਿਹੜੇ ਹੁਣ ਬਿਆਨਬਾਜ਼ੀ ਕਰਦੇ ਨੇ, ਇਹਨਾਂ ਨੂੰ ਵੀ ਸ਼ਰਮ ਦੀ ਲੋੜ ਹੈ। ਥੋੜਾ ਜਲੂਸ ਕੱਢ ਕੇ ਛੱਡੋ, ਫਿਕਰ ਨਾ ਕਰੋ। ਜਿਹੜਾ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ, ਹੁਣ ਤੁਸੀਂ ਇੱਕ ਹੋਣ ਦੀ ਕੋਸ਼ਿਸ਼ ਕਰਦੇ ਹੋ। ਮੈਨੂੰ ਤਾਂ ਇਦਾਂ ਲੱਗਦਾ ਵੀ ਸ਼ਾਇਦ ਇਹ ਕਿਤੇ ਇਲੈਕਸ਼ਨ ਵੀ ਇਕੱਠੇ ਨਾ ਲੜ ਲੈਣ ਸਤਾਈ ਦੇ ਵਿੱਚ, ਪਤਾ ਕੋਈ ਨਹੀਂ ਇਹਨਾਂ ਦਾ। ਬਾਅਦ ਦੇ ਵਿੱਚ ਜਦੋਂ ਸੀਟਾਂ ਸੂਟਾਂ ਜਿੱਤ ਕੇ ਫਿਰ ਕਹਿਣਗੇ ਅੱਡੋ ਅੱਡੀ ਹੋਣਾ ਅਸੀਂ। ਜਾਣੀ ਕਿ ਇਹਨਾਂ ਨੇ ਗੈਂਗਸਟਰਵਾਦ ਪੈਦਾ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਔਰ ਖਾਸ ਕਰਕੇ ਮਾਝੇ ਤੇ ਦਬਾਵੇ ਵਾਲੇ ਤੁਹਾਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਕੰਟਰੋਲ ਕਰ ਲਓ। ਸਭ ਤੋਂ ਵੱਧ ਗੁੰਡਾਗਰਦੀ ਅੱਜ ਦੇ ਟਾਈਮ 'ਚ ਮਾਝੇ ਵਿੱਚ ਹੋ ਰਹੀ ਹੈ, ਸਭ ਤੋਂ ਵੱਧ ਗੁੰਡਾਗਰਦੀ, ਤੇ ਭਿੰਡਰਾਂ ਵਾਲੇ ਦੀ ਵੀ ਦੇਣ ਹੈਗੀ ਹੈ। ਜਿੰਨਾ ਵੀ ਲੁੰਗ ਲਾਣਾ ਉਸ ਵਕਤ ਲੁੱਟ ਖੋਹ ਕਰਦਾ ਸੀ, ਅੰਮ੍ਰਿਤਸਰ ਸਾਹਿਬ ਨੂੰ ਇਹਨਾਂ ਨੇ ਗੁੰਡਾਗਰਦੀ ਦਾ ਅੱਡਾ ਬਣਾਇਆ ਹੋਇਆ ਸੀ। ਜਿੰਨੀ ਵੀ ਲੁੱਟ ਖਸੁੱਟ ਉਸ ਵਕਤ ਕਰਦੇ ਸੀ ਨਾ ਪੰਜਾਬ ਦੇ ਵਿੱਚ, ਸਾਰੇ ਭਿੰਡਰਾਂ ਵਾਲੇ ਕੋਲੇ ਜਾ ਕੇ ਰਹਿੰਦੇ ਸੀ। ਇਹ ਉਸ ਵਕਤ ਦੀਆਂ ਖਬਰਾਂ ਜਿਹੜੀਆਂ ਨੇ ਬਹੁਤ ਤੱਥਾਂ ਦੇ ਹਿਸਾਬ ਦੇ ਨਾਲ ਮਿਲੀਆਂ ਨੇ। ਤੇ ਇਹ ਬੀਜ ਬੀਜਿਆ ਗਿਆ ਤੇ ਅਕਾਲੀ ਤੇ ਕਾਂਗਰਸੀਆਂ ਨੇ ਕੋਈ ਕੰਟਰੋਲ ਨਹੀਂ ਕੀਤਾ, ਹੋਰ ਬੜਾਵਾ ਦਿੱਤਾ। ਤੇ ਇਹ ਖਮਿਆਜਾ ਪੂਰੇ ਪੰਜਾਬ ਨੂੰ ਭੁਗਤਣਾ ਪਊ ਜੇ ਨਾ ਕੰਟਰੋਲ ਕੀਤਾ ਆਪਣੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।